ਇਸ ਤਰ੍ਹਾਂ ਦੇ ਲੋਕ ਸਾਨੂੰ।
ਮਾਪਿਆਂ ਦੇ ਵੱਲੋਂ ਮੰਗ ਮੰਗ ਕੇ ਇਸ ਧੀ ਨੂੰ ਰੱਬ ਕੋਲੋਂ ਲਿਆ ਗਿਆ ਸੀ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਬੜੇ ਚਾਵਾਂ ਦੇ ਨਾਲ ਆਖਦੇ ਸੀ ਕਿ ਸਾਡੇ ਘਰ ਧੀ ਹੋਵੇ ਅਤੇ ਉਹ ਆਪਣੇ ਵੱਡੇ ਵੀਰ ਨੂੰ ਰੱਖੜੀ ਬੰਨੇ। ਰੱਬ ਤੋਂ ਮੰਗ ਕੇ ਲਈ ਇਸ ਕੁੜੀ ਦੇ ਨਾਲ ਉਸਦੇ ਸਹੁਰੇ ਘਰ ਦੇ ਵਿੱਚ ਉਹ ਘਟਨਾ ਹੋ ਚੁੱਕੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਹੁਣ ਸਾਹਮਣੇ ਆ ਕੇ ਉਹ ਗੱਲਾਂ ਦੱਸ ਰਹੇ ਨੇ ਜਿਸ ਦੇ ਕਾਰਨ ਅੱਜ ਉਹਨਾਂ ਦੀ ਧੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ। 4 ਸਾਲ ਮਹਿਜ਼ ਇਸ 30 ਸਾਲਾ ਕੁੜੀ ਦੇ ਵਿਆਹ ਨੂੰ ਹੋਏ ਸੀ ਅਤੇ ਵਿਆਹ ਦੇ ਮਗਰੋਂ ਇਕਲੌਤੀ ਕੁੜੀ ਅਤੇ ਲਾਡਲੀ ਹੋਣ ਦੇ ਕਾਰਨ ਉਸਦੇ ਸਾਰੇ ਚਾਅ ਉੱਥੇ ਮਾਪੇ ਹੀ ਪੂਰੇ ਕਰਦੇ ਰਹੇ। ਪਰ ਉਸ ਦਾ ਸਹੁਰਾ ਪਰਿਵਾਰ ਇਹੋ ਜਿਹਾ ਲਾਲਚੀ ਕਿ ਕਦੇ 1.5 ਲੱਖ ਦੀ ਮੰਗ ਕਰਦਾ ਤੇ ਕਦੇ 2 ਲੱਖ ਰੁਪਏ ਦੀ ਮੰਗ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਟਰੈਕਟਰ ਲੈਣਾ ਹੈ, ਫਿਰ ਆਖਦੇ ਕਿ ਕੁੜੀ ਨੂੰ ਬਾਹਰ ਭੇਜਣਾ ਹੈ, ਫਿਰ ਕਹਿੰਦੇ ਕਿ ਅਸੀਂ ਮਨੀ ਸ਼ੋਅ ਕਰਨੀ ਹੈ, ਜਿਸ ਦੇ ਚੱਲਦੇ ਹੋਏ ਤੁਸੀਂ ਸਾਨੂੰ ਪੈਸੇ ਦੇਵੋ ਤਾਂ ਕਿ ਉਹ ਖਾਤੇ ਦੇ ਵਿੱਚ ਪਵਾ ਕੇ ਅਸੀਂ ਆਪਣੀ ਅਗਲੀ ਜ਼ਿੰਦਗੀ ਨੂੰ ਹੋਰ ਵਧੀਆ ਬਣਾ ਸਕੀਏ। ਆਖਿਰਕਾਰ ਇਹੋ ਜਿਹੇ ਲੋਕ ਕੀ ਸੋਚਦੇ ਨੇ, ਕਿਉਂ ਕੁੜੀਆਂ ਦੇ ਦਮ ਤੇ ਹੀ ਆਪਣੇ ਘਰ ਨੂੰ ਚਲਾਉਣਾ ਚਾਹੁੰਦੇ ਨੇ? ਇਸ ਦੇ ਵਿੱਚ ਇੱਕ 70 ਸਾਲਾ ਸੱਸ ਸਮੇਤ ਉਸਦੇ ਪੁੱਤ ਦੇ ਉੱਪਰ ਇਹ ਮਾਮਲਾ ਦਰਜ ਹੋਇਆ ਹੈ, ਜਿਸ ਤੋਂ ਬਾਅਦ ਇਸ ਕੁੜੀ ਦੇ ਪਤੀ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਅਤੇ ਅਗਲੀ ਜਾਂਚ ਪੜਤਾਲ ਜਾਰੀ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹ 70 ਸਾਲਾ ਸੱਸ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ, ਜਿਸ ਨੇ ਲਾਲਚ ਵਸ ਹੋ ਕੇ ਕਿਸੇ ਹੋਰ ਦੀ ਧੀ ਦੀ ਜਾਨ ਲਈ ਹੈ। ਪਿੰਡ ਚੌਂਦਾ ਤੋਂ ਨਾਭਾ ਬਲਾਕ ਤੇ ਪਿੰਡ ਕੋਟਕਲਾ ਦਾ ਇਹ ਮਾਮਲਾ, ਜਿੱਥੇ 4 ਸਾਲ ਪਹਿਲਾਂ ਵਿਆਹੀ ਕੁੜੀ ਦੀ ਅੱਜ ਜਾਨ ਚਲੀ ਗਈ। ਲੜਕੀ ਜਿਸ ਦਾ ਨਾਮ ਰਵਿੰਦਰ ਕੌਰ ਸੀ, ਅਚਾਨਕ ਹੀ ਜਾਨ ਜਾਣ ਤੋਂ ਬਾਅਦ ਕੁੜੀ ਦੇ ਪੇਕੇ ਪਰਿਵਾਰ ਨੂੰ ਸਹੁਰੇ ਵਾਲੇ ਫੋਨ ਕਰ ਦਿੰਦੇ ਨੇ ਅਤੇ ਜਦੋਂ ਕੁੜੀ ਵਾਲੇ ਜਾ ਕੇ ਦੇਖਦੇ ਨੇ ਤਾਂ ਸਾਫ਼ ਦਿਖਾਈ ਦਿੰਦਾ ਹੈ ਕਿ ਕੁੜੀ ਦੀ ਜਾਨ ਉਹਨਾਂ ਦੇ ਵੱਲੋਂ ਹੀ ਲਈ ਗਈ ਅਤੇ ਬਾਅਦ ਦੇ ਵਿੱਚ ਕਿਹਾ ਗਿਆ ਕਿ ਇਹ ਸਭ ਕੁਝ ਹੋ ਗਿਆ।
ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਦਾਜ ਦੇ ਲਈ ਇਹ ਸਭ ਕੁਝ ਕੀਤਾ ਗਿਆ। 4 ਸਾਲ ਪਹਿਲਾਂ ਵੀ 25 ਲੱਖ ਰੁਪਏ ਲਗਾ ਕੇ ਕੁੜੀ ਦਾ ਵਿਆਹ ਕੀਤਾ ਗਿਆ ਸੀ ਅਤੇ ਇਸ ਮਗਰੋਂ ਉਹਨਾਂ ਦੀ ਡਿਮਾਂਡ ਵੱਧਦੀ ਗਈ, ਹੋਰ ਪੈਸੇ ਦੀ ਮੰਗ ਹੋਈ ਅਤੇ ਮਾਪਿਆਂ ਨੇ ਮ੍ਰਿਤਕ ਲੜਕੀ ਦੇ ਪਤੀ ਅਤੇ ਸੱਸ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਵੀ ਪਤੀ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਇੱਧਰ ਕੁੜੀ ਦੀ ਮ੍ਰਿਤਕ ਦੇਹ ਸਰਕਾਰੀ ਹਸਪਤਾਲ ਨਾਭਾ ਵਿਖੇ ਰੱਖੀ ਹੋਈ ਸੀ, ਜਿੱਥੇ ਪਰਿਵਾਰਕ ਮੈਂਬਰ ਇਕੱਠੇ ਹੋਏ। ਉਹਨਾਂ ਦੱਸਿਆ ਕਿ ਪੁਲਿਸ ਦੇ ਵੱਲੋਂ ਸਹੁਰੇ ਦੇ ਪਰਿਵਾਰ ਦੇ ਖਿਲਾਫ ਇਹ ਮਾਮਲਾ ਦਰਜ ਹੋਇਆ। ਇਸ ਸੰਬੰਧੀ ਸਦਰ ਨਾਭਾ ਦੇ ਐਸਐਚਓ ਦੇ ਨਾਲ ਵੀ ਗੱਲਬਾਤ ਕੀਤੀ ਗਈ। ਉਹਨਾਂ ਦਾ ਨਿੱਜੀ ਅਤੇ ਸਰਕਾਰੀ ਨੰਬਰ ਭਾਵੇਂ ਬੰਦ ਸੀ, ਪਰ ਇੱਥੇ ਮੌਜੂਦ ਪੁਲਿਸ ਵਾਲਿਆਂ ਨੇ ਦੱਸਿਆ ਕਿ ਕਿੰਜ ਸਾਡੇ ਧਿਆਨ ਦੇ ਵਿੱਚ ਮਾਮਲਾ ਆ ਚੁੱਕਿਆ, ਅਸੀਂ ਅਤੇ ਜਾਂਚ ਪੜਤਾਲ ਵੀ ਸ਼ੁਰੂ ਕਰ ਚੁੱਕੇ ਹਾਂ, ਜਿਸ ਦੇ ਚਲਦੇ ਹੋਏ ਮੁੰਡਾ ਹਿਰਾਸਤ ਦੇ ਵਿੱਚ ਹੈ। ਫਿਲਹਾਲ ਕੁੜੀ ਦੀ ਸੱਸ ਨੂੰ ਨਹੀਂ ਫੜਿਆ ਗਿਆ। ਪਤੀ ਦੀ ਗ੍ਰਿਫਤਾਰੀ ਤੋਂ ਬਾਅਦ ਹੋਰ ਵੀ ਕਈ ਖੁਲਾਸੇ ਹੋ ਸਕਦੇ ਨੇ, ਜਿਸ ਦੇ ਵਿੱਚ ਉਹ ਖੁਦ ਦੱਸੇਗਾ ਕਿ ਕਿੰਜ ਉਹਨਾਂ ਨੇ ਕੁੜੀ ਨੂੰ 4 ਸਾਲ ਦੇ ਵਿੱਚ ਤੰਗ ਪਰੇਸ਼ਾਨ ਕਰਦੇ ਰਹੇ ਅਤੇ ਅੱਜ ਨੌਬਤ ਇਹ ਆ ਗਈ ਕਿ ਮਾਪਿਆਂ ਦੀ ਇਕੱਲੀ ਇਕੱਲੀ ਲਾਡਲੀ ਧੀ, ਜਿਸ ਨੂੰ ਕਿ ਰੱਬ ਦੇ ਕੋਲੋਂ ਅਰਦਾਸਾਂ ਕਰ ਕਰ ਕੇ ਮੰਗਿਆ ਗਿਆ ਸੀ, ਉਸ ਦੀ ਜਾਨ ਕਿਉਂ ਲਈ ਗਈ ਹੈ ਅਤੇ ਕਿਵੇਂ ਇਹ ਦੁਖਦ ਘਟਨਾ ਵਾਪਰੀ ਹੈ।
ਟੱਕਰਦੇ ਨੇ ਗੇ। ਉਹਨਾਂ ਨੂੰ ਤਾਂ ਫਾਂਸੀ ਹੋਈ ਆਉਣੀ ਚਾਹੀਦੀ ਹੈ ਜੋ ਕਿ ਸਾਡੇ ਕੁੜੀਆਂ ਦੇ ਗਲੇ ਘੋਟਦੇ ਨੇ। ਇਸੇ ਹਿਸਾਬ ਨਾਲ ਹੀ ਔਰਤ ਦੀ ਔਰਤ ਮਤਲਬ ਦੁਸ਼ਮਣ ਬਣੀ ਹੈ, ਕਿਉਂਕਿ ਗਾਹਾਂ ਕੁੜੀਆਂ ਨੂੰ ਬਖਸ਼ਦੇ ਨਹੀਂ ਹਨ। ਕੁੜੀਆਂ ਜੰਮਣ ਤੋਂ ਤਾਂ ਡਰ ਲੱਗਦਾ ਲੋਕਾਂ ਨੂੰ। ਸਾਨੂੰ ਆਹ ਦਿਖਾਈ ਇਹੀ ਜੀ ਜਿਹੜੀ ਹੋਈ ਆ ਸਾਡੇ ਤੇ, ਸਾਨੂੰ ਪਤਾ, ਸਾਡਾ ਦਿਲ ਪੁੱਛਿਆ ਜਾਣੀ ਦਾ। ਕੀ ਦਾਜ, ਕੀ ਪੈਸੇ, ਕਿੰਨੇ ਕੁ ਪੈਸੇ ਦਈਏ ਅਸੀਂ ਇਹਨਾਂ ਨੂੰ?
ਕੱਲੀ ਕੱਲੀ ਕੁੜੀ ਤੀ, ਬੜੀ ਚਾਵਾਂ ਨਾਲ।
ਪੁੱਤ ਕੀ ਕਰਦਾ? ਖੇਤੀ ਕਰਦਾ। ਖੇਤੀਬਾੜੀ ਦਾ ਕਾਰ ਕੀਤਾ, ਕੀ ਆ ਸਾਡੇ ਕੋਲੇ?
ਚਾਵਾਂ ਨਾਲ ਪਾਈ
ਸੀ ਸਾਡੀ, ਬੜੇ ਚਾਵਾਂ ਨਾਲ ਪਾਲੀ ਹੋਈ ਕੁੜੀ ਤੀ, ਬਹੁਤ ਲਾਡਲੀ ਤੀ, ਛੋਟੀ ਸੀ ਕਾਕੇ ਤੋਂ ਨਾਲੇ। ਡੀਕ ਡੀਕ ਕੇ ਲਈ ਤੀ ਵੀ ਰੱਖੜੀ ਬੰਨਿਆ ਕਰੂਗੀ। ਮਾਫੀ ਚਾਹੁੰਦੀ ਹਾਂ, ਬਸ ਇਹਨਾਂ ਨੂੰ ਫਾਂਸੀ ਆਉਣੀ ਚਾਹੀਦੀ ਹੈ।
ਸਰ, ਸਾਨੂੰ ਤਾਂ ਫੋਨ ਹੀ ਆਇਆ ਸਵੇਰੇ 2:30 ਕੁ ਵਜੇ ਮੈਨੂੰ ਫੋਨ ਆਇਆ ਸੀਗਾ ਵੀ ਉਹ ਬਹੁਤ ਬਿਮਾਰ ਨੇ, ਤੁਸੀਂ ਆ ਜਾਓ, ਹਨਾ। ਤੇ ਜਦੋਂ ਅਸੀਂ ਜਾ ਕੇ ਉੱਥੇ ਦੇਖਿਆ, ਪਰ ਉਹਨਾਂ ਨੇ ਸਾਡੀ ਲੜਕੀ ਨੇ ਮਾਰਿਆ ਹੋਇਆ ਸੀਗਾ, ਲੌਬੀ 'ਚ ਪਈ ਸੀ ਸਾਡੇ ਜਾਂਦਿਆਂ ਨੂੰ ਤਾਂ, ਹਨਾ। ਤੇ ਚਲੋ ਅਸੀਂ ਜਾਣ ਸਾਰ ਜਦੀ ਫਿਰ ਪੁਲਿਸ ਚੌਂਕੀ ਗਏ, ਹਨਾ, ਇਹਨਾਂ ਨੂੰ ਇਤਲਾਹ ਕੀਤੀ। ਤੇ ਸਾਨੂੰ ਹਮੇਸ਼ਾ ਇਹਨਾਂ ਦਾ ਫੋਨ ਲਗਭਗ ਪੈਸਿਆਂ ਵਾਸਤੇ ਹੀ ਆਉਂਦਾ ਰਿਹਾ। ਥੋੜ੍ਹੀ ਬਹੁਤੀ ਡਿਮਾਂਡ ਤਾਂ ਅਸੀਂ ਇਹਨਾਂ ਦੀ ਪੂਰੀ ਕਰਦੇ ਰਹੇ, ਹਨਾ। ਚਲੋ ਜਦ ਹੁਣ ਸਾਤੋਂ ਨਾ ਪੂਰੀ ਹੋਈ, ਉਦੋਂ ਬਾਅਦ ਇਹਨਾਂ ਨੇ ਇਹ ਕਦਮ ਚੱਕ ਲਿਆ।
ਪਹਿਲਾਂ ਕੀ ਕੀ ਡਿਮਾਂਡ ਕੀਤੀ ਹੈ, ਕੀ ਕੀ ਦਿੱਤਾ ਤੁਸੀਂ?
ਪਹਿਲਾਂ ਸਰ ਇਹਨਾਂ ਨੇ ਆਪਾਂ ਤੋਂ 2.5 ਲੱਖ ਰੁਪਈਆ ਮੰਗਿਆ। ਚਲੋ ਅਸੀਂ ਦੇਤਾ ਉਹ ਤਾਂ, ਹਨਾ। ਫਿਰ 2 ਲੱਖ ਰੁਪਈਆ ਮੰਗ ਲਿਆ ਤੇ ਉਹ ਵੀ ਡਿਮਾਂਡ ਚਲੋ ਆਪਦੀ ਬੱਚੀ ਲਈ ਆਪਾਂ ਪੂਰੀ ਕੀਤੀ, ਹਨਾ। ਤੇ ਹੁਣ ਕਹਿੰਦੇ ਵੀ ਸਾਨੂੰ 1.5 ਲੱਖ ਰੁਪਈਆ ਚਾਹੀਦਾ। ਪਹਿਲਾਂ ਗੁਰਿੰਦਰ ਸਿੰਘ ਦਾ ਮੈਨੂੰ ਫੋਨ ਆਇਆ, ਫਿਰ ਉਹਨਾਂ ਨੇ ਆਪਣੀ ਸਾਡੀ ਲੜਕੀ ਨੂੰ ਥੋੜ੍ਹਾ ਜਿਹਾ ਟੌਰਚਰ ਕਰਕੇ ਆਪਾਂ ਨੂੰ ਫੋਨ ਕੀਤਾ। ਤੇ ਮੈਨੂੰ ਲੱਗਿਆ ਵੀ ਹਨਾ ਗੁੜੀਆ ਦੀ ਰੋਣ ਜਿਹੀ ਦੀ ਆਵਾਜ਼ ਆਈ ਵੀ ਸਾਡੀ ਗੁੜੀਆ ਨੂੰ ਵੀ ਟੌਰਚਰ ਕਰ ਰਹੇ ਨੇ ਇਹ। ਉਹਨੂੰ ਵੀ ਮੈਂ ਫੋਨ ਕੀਤਾ ਹਨਾ, ਤੇ ਬਾਅਦ ਚ ਵੀ ਪੁੱਛਿਆ ਉਹਨੂੰ, ਪਰ ਆਪਣੀ ਗੁੜੀਆ ਨੇ ਵੀ ਆਪਾਂ ਨੂੰ ਕੁਝ ਦੱਸਿਆ ਨਹੀਂ ਹੈਗਾ ਹਨਾ। ਚਾਹੇ ਤਾਂ ਉਹ ਗੱਲ ਛਪਾ ਗਈ ਆਪਾਂ ਤੋਂ ਹਨਾ, ਬੱਚਾ ਛਪਾਇਆ ਜਾਂਦਾ ਹਨਾ, ਤੇ ਆਪਾਂ ਨੂੰ ਜਾਣੀ ਉਹਨੇ ਕੁਝ ਨਹੀਂ ਦੱਸਿਆ ਹੈਗਾ। ਦੂਏ ਕੁ ਦਿਨ ਬਸ ਆਪਾਂ ਨੂੰ ਆਹ ਚੀਜ਼ ਦਾ ਪਤਾ ਲੱਗਿਆ। ਹੁਣ ਤਾਂ 2:30 ਵਜੇ ਫੋਨ ਹੀ ਆਇਆ ਵੀ ਆਪਣੀ ਗੁੜੀਆ ਹੈ ਨਹੀਂ ਗੀ।
ਪਹਿਲਾਂ ਵੀ ਕੋਈ ਏਦਾਂ ਕੋਈ ਸੀਗਾ ਲੜਾਈ ਝਗੜੇ ਦਾ?
ਨਹੀਂ, ਲੜਾਈ ਝਗੜਾ ਕੋਈ ਨਹੀਂ ਸੀਗਾ ਪਹਿਲਾਂ। ਜਾਣੀ ਇੱਕ ਹਰਕਤ ਜ਼ਰੂਰ ਇਹਨਾਂ ਨੇ ਕੀਤੀ ਸੀ, ਉਹ ਆਪਣੀ ਗੁੜੀਆ ਨੇ ਦੱਸੀ ਵੀ ਸੀਗੀ ਪਹਿਲਾਂ। ਜਾਣੀ ਜੋ ਆਪਾਂ ਇਹਨਾਂ ਨੂੰ ਟੂਮਾਂ ਵਗੈਰਾ ਪਾਈਆਂ ਸੀ, ਦਾਜ ਵਗੈਰਾ ਜੋ ਵੀ ਹੈ ਨਾ ਦਿੱਤਾ ਸੀਗਾ, ਇਹਨਾਂ ਨੇ ਉਹ ਅਲਮਾਰੀ 'ਚ ਧਰ ਕੇ ਇੱਕ ਖਾਨੇ ਦੇ ਵਿੱਚ ਲੋਕ ਲਾਤਾ ਉਹਨੂੰ। ਲੋਕ ਲਾ ਕੇ ਕਹਿੰਦੇ ਵੀ ਇਹਦੀ ਤਾਂ ਚਾਬੀ ਖੋ ਗਈ ਅਲਮਾਰੀ ਦੀ। ਤੇ ਮੈਂ ਉਹਨੂੰ ਕਿਹਾ, ਮਹਾਂ ਵੀ ਕੋਈ ਨਹੀਂ, ਆਪਾਂ ਲੋਕ ਹੋਰ ਲਵਾ ਦਾਂਗੇ। ਚਲ ਮੇਰੀ ਵੀ ਘੋਲ ਹੋ ਗਈ ਲੋਕ ਮੈਂ ਉਹ ਚਾਬੀ ਲਵਾਉਣ ਤੋਂ। ਤੇ ਚੱਲ ਇਹਨਾਂ ਨੇ ਗੱਲ ਹੁਣ ਮਹੀਨੇ ਕੁ ਬਾਅਦ ਉਹ ਚਾਬੀ ਥਿਆਈ, ਉਹ ਕੁੜੀਆਂ ਨੇ ਲੋਕ ਖੋਲ੍ਹਿਆ, ਉਹਦੇ ਵਿੱਚ ਕੁਝ ਨਹੀਂ ਸੀਗਾ, ਖਾਲੀ ਤੀ। ਚਾਹੇ ਤਾਂ ਇਹਨਾਂ ਨੇ ਵੇਚਤੀਆਂ, ਪਤਾ ਨਹੀਂ ਕਿੱਥੇ ਗਈਆਂ, ਚਾਹੇ ਉਹ ਕੱਢ ਲਈਆਂ ਇਹਨਾਂ ਨੇ, ਜੋ ਮਰਜ਼ੀ ਲਾ ਲਓ ਹਨਾ।
ਲੜਕਾ ਕੀ ਕਰਦਾ ਸੀ?
ਲੜਕਾ ਖੇਤੀਬਾੜੀ ਕਰਦਾ ਸੀ।
ਤੇ ਮੰਗਦੇ ਕਾਹਦੇ ਵਾਸਤੇ ਸੀ ਪੈਸੇ, ਵੀ ਕੀ ਲੈਣਾ?
ਪਤਾ ਨਹੀਂ ਜੀ, ਕਦੇ ਪਹਿਲੀ ਗੇਰ ਤਾਂ ਕਹਿੰਦਾ ਅਸੀਂ ਟਰੈਕਟਰ ਲੈਣਾ ਹੈ, ਉਹਦੇ ਵਾਸਤੇ। ਦੂਈ ਗੇਰੀ ਫਿਰ ਕਹਿੰਦੇ ਅਸੀਂ ਗੁੜੀਆਂ ਨੂੰ ਬਾਹਰ ਭੇਜਣਾ ਹੈ। ਹੁਣ ਇਹਦਾ ਫੋਨ ਆਇਆ, ਮੈਂ ਬਾਹਰ ਨੂੰ ਜਾਣਾ ਕਿ ਫੰਡ ਮੈਂ ਸ਼ੋਅ ਕਰਨਾ ਹੈ, ਮੈਨੂੰ ਪੈਸੇ ਚਾਹੀਦੇ ਨੇ, ਕੁਛ ਮੇਰੇ ਕੋਲ ਹੈਗੇ ਨੇ, ਕੁਛ ਤੁਸੀਂ ਹੰਦਾ ਲਾ ਦਿਓ। ਇਹਦੇ ਵਾਸਤੇ ਆਉਂਦਾ ਰਿਹਾ ਹੁਣ।
ਕਿੰਨੇ ਟਾਈਮ ਪਹਿਲਾਂ ਮੈਰਿਜ ਹੁੰਦੀ ਹੈ ਇਹਨਾਂ ਦੀ?
ਤਕਰੀਬਨ 4 ਸਾਲ ਦੇ ਕਰੀਬ ਹੋ ਗਿਆ।
ਕੀ ਨਾਮ ਕੀ ਹੈ ਲੜਕੀ ਦਾ, ਕਿੰਨੀ ਉਮਰ ਸੀ?
ਰਵਿੰਦਰ ਕੌਰ ਨਾਂ ਹੈ, ਪਿੰਡ ਚ ਆਉਂਦਾ ਤਾਂ।
ਕਿੰਨੀ ਕੁ ਉਮਰ ਸੀ?
ਮੇਰਾ ਨਾਮ ਚਰਨਜੀਤ ਸਿੰਘ।
ਲੜਕੀ ਦੀ ਉਮਰ ਕਿੰਨੀ ਕੁ ਸੀ?
ਤਕਰੀਬਨ 30 ਕੁ ਸਾਲ ਦੇ ਕਰੀਬ ਸੀ, ਮੇਰੇ ਤੋਂ 2-3 ਸਾਲ ਛੋਟੀ ਸੀਗੀ।
ਪੁਲਿਸ ਨੇ ਮਾਮਲਾ ਤਾਂ ਦਰਜ ਕਰਤਾ, ਹੁਣ ਕੀ ਮੰਗ ਕਰਦੇ ਤੁਸੀਂ?
ਵੀ ਮੇਰੀ ਭੈਣ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਵਜ੍ਹਾ ਜੀ ਇਹ ਸੀਗਾ, ਇਹ ਤੀਵੀਂ ਆਦਮੀ ਦਾ ਇਹ ਝਗੜਾ ਸੀਗਾ। ਇਹ ਥੋੜਾ ਜਿਹਾ ਇਹਦੇ ਤੋਂ ਤੰਗ ਪਰੇਸ਼ਾਨ ਸੀ, ਦਾਜ ਦਹੇਜ ਮੰਗਦਾ ਸੀ ਮੁੰਡਾ। ਤੇ ਉਹ ਕਦੇ ਦਾਜ ਦਹੇਜ ਦੀ ਜੋ ਮੰਗ ਪੂਰੀ ਨਾ ਕਰ ਸਕੇ ਤਾਂ ਕੁੜੀ ਨੇ ਇਹਨਾਂ ਨੇ ਮਾਰਤਾ, ਜਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗੂ ਕੀ ਹੋਇਆ ਜੀ, ਤੇ ਉਹਦੀ ਡੈਥ ਹੋ ਗਈ। ਮੌਕੇ ਤੇ ਦੇਖਿਆ ਜੀ, ਕੁੜੀ ਬੈੱਡ ਤੇ ਪਈ ਸੀ ਲੌਬੀ ਦੇ ਵਿੱਚ ਲਾਹੀ ਹੋਈ। ਤੇ ਚਲੋ ਅਸੀਂ ਵੈਰੀਫਾਈ ਕਰ ਦਿਆਂਗੇ ਜੀ, ਤੇ ਉਹਦਾ ਪਤਾ ਲੱਗ ਜੂ ਜੋ ਵੀ ਹੋਇਆਗਾ। ਤੇ ਵਿਆਹ 4 ਸਾਲ ਪਹਿਲਾਂ।
ਕਿੰਨੇ ਟਾਈਮ ਪਹਿਲਾਂ ਵਿਆਹ ਹੋਇਆ ਸੀਗਾ? ਕੋਈ ਬੱਚਾ ਵੀ ਹੈ?
ਬੱਚਾ ਕੋਈ ਨਹੀਂ ਜੀ, ਬੱਚੇ ਦੀ ਵੀ ਟੈਨਸ਼ਨ ਲੈਂਦੇ ਸੀਗੇ।
ਅੱਛਾ ਜੀ।
ਬੱਚਾ ਵੀ ਨਹੀਂ ਸੀ।
ਹੁਣ ਕਿਹੜੇ ਕਿਹੜੇ ਧਾਰਾਵਾਂ ਦੇ ਤਹਿਤ ਕਿਸ ਕਿਸ ਦੇ ਮਾਮਲਾ?
ਇਹ 80, 85, 3, 5 ਇਹ BNS।
ਕਿਸ ਕਿਸ ਦੇ ਖਿਲਾਫ?
ਇੱਕ ਹੈਗੀ ਆ ਇਹਦਾ ਗੁਰਿੰਦਰਾ ਮੁੰਡਾ, ਇਹਦੇ ਘਰ ਵਾਲਾ ਕੁੜੀ ਦੇ, ਤੇ ਇੱਕ ਇਹਦੀ ਮਾਤਾ ਤੇ। ਗ੍ਰਿਫਤਾਰੀ ਹੋ ਗਈ ਜੀ।
ਕਿਹਨੇ ਕਿਹਦੀ ਕੀਤੀ ਹੈ ਜੀ?
ਇਕੱਲੇ ਗੁਰਿੰਦਰ ਦੀ ਹੋਈ ਹੈ ਜੀ। ਮਾਤਾ ਬਿਰਧ ਆ ਗਈ, 70 ਕੁ ਸਾਲ ਦੀ ਹੋ ਉਮਰ। ਕਰਦੇ ਆ ਵੈਰੀਫਾਈ, ਕੋਈ ਗੱਲ ਨਹੀਂ, ਉਹਨੂੰ ਵੀ ਜੀ ਕਰਾਂਗੇ ਗ੍ਰਿਫਤਾਰ, ਛੱਡਦੇ ਨਹੀਂ।